ਅੱਜ ਪਹਿਲਾ ਕਬੱਡੀ ਕੱਪ ਮਿੱਤਰੋ ਤੇ ਇਨਾਮ ਵੀ ਤਗੜਾ ਰੱਖਿਆ ਗਿਆ। ਕਹਿੰਦੇ ਅੱਜ ਤਾਂ ਮੋਟਰਸਾਈਕਲਾਂ ਦੀਆਂ ਝੜੀਆਂ ਲੱਗਣਗੀਆਂ, ਸਿਰੇ ਸਿਰੇ ਦੇ ਕਬੱਡੀ ਕੱਪ ਹੋਣਗੇ ਬਹੁਤ ਜਗ੍ਹਾ ਤੇ ਨੇ। ਗੱਲ ਕਰਦੇ ਹਾਂ ਪਹਿਲਾ ਕਬੱਡੀ ਕੱਪ ਪਿੰਡ ਬਹਿਬਲਪੁਰ ਮੋਰਿੰਡਾ, ਜਿੱਥੇ ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰਲੇ ਮਿੱਤਰੋ। ਪਹਿਲਾ ਨਾਮ ਜਿੱਥੇ ਇਕਵੰਜਾ ਹਜ਼ਾਰ ਅਤੇ ਦੂਸਰਾ ਨਾਮ ਹੈ ਇਕਤਾਲੀ ਹਜ਼ਾਰ। ਵੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਤਰਤਾਲੀ ਇੰਚ ਵਧੀਆ ਐਲ ਈ ਡੀਆਂ ਦਿੱਤੀਆਂ ਜਾਣਗੀਆਂ। ਅੱਜ ਦੇ ਦਿਨ ਦਾ ਟੌਪ ਦਾ ਤੇ ਚੋਟੀ ਚੋਟੀ ਦੀਆਂ ਟੀਮਾਂ ਪਹੁੰਚਣਗੀਆਂ। ਬਹੁਤ ਵਧੀਆ ਕਬੱਡੀ ਕੱਪ ਕਰਾਇਆ ਗਿਆ ਐਨ ਆਰ I ਵੀਰਾਂ ਵੱਲੋਂ ਤੇ ਪਿੰਡ ਦੇ ਸਹਿਯੋਗ ਨਾਲ। ਤੇ ਨਾਲ ਹੀ ਜੋ ਅਗਲਾ ਕਬੱਡੀ ਕੱਪ ਹੈ ਪਿੰਡ ਬਦਿਆਲਾ, ਜ਼ਿਲ੍ਹਾ ਬਠਿੰਡਾ, ਜਿੱਥੇ ਮਿੱਤਰੋ ਬਾਹਠ ਕਿਲੋ ਦੇ ਮੁਕਾਬਲੇ ਹੋਣਗੇ। ਇੱਕ ਖਿਡਾਰੀ ਬਾਹਰੋਂ ਆ, ਬੱਤੀ ਟੀਮਾਂ ਹੀ ਐਂਟਰ ਕੀਤੀਆਂ ਜਾਣਗੀਆਂ। ਪਹਿਲਾ ਨਾਮ ਜਿੱਥੇ ਪੰਦਰਾਂ ਹਜ਼ਾਰ ਅਤੇ ਦੂਜਾ ਨਾਮ ਗਿਆਰਾਂ ਹਜ਼ਾਰ ਆ। ਕਬੱਡੀ ਬਿਆਲੀ ਕਿਲੋ ਨਰੋਲ ਦੀਆਂ ਵੀ ਬੱਤੀ ਟੀਮਾਂ ਹੀ ਐਂਟਰ ਹੋਣਗੀਆਂ, ਜਿੱਥੇ ਪਹਿਲਾ ਨਾਮ ਇਕਿਆਸੀ ਸੌ ਆ ਤੇ ਦੂਸਰਾ ਨਾਮ ਇਕਹੱਤਰ ਸੌ ਆ। ਨਾਲ ਹੀ ਨਰੋਲ ਪਿੰਡਵਾਰ ਦੇ ਮੈਚ ਕਰਵਾਏ ਜਾਣਗੇ, ਇੱਥੇ ਪਹਿਲਾ ਨਾਮ ਇਕੱਤੀ ਹਜ਼ਾਰ ਅਤੇ ਦੂਸਰਾ ਨਾਮ ਇੱਕੀ ਹਜ਼ਾਰ ਆ। ਬੈਸਟਾਂ ਨੂੰ ਉੱਥੇ ਇਕਵੰਜਾ ਇਕਵੰਜਾ ਸੌ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇ। ਤੇ ਨਾਲ ਹੀ ਕਬੱਡੀ ਓਪਨ ਦੇ ਤਿੰਨ ਬਾਹਰੋਂ ਖਿਡਾਰੀ, ਪਹਿਲਾ ਨਾਮ ਜਿੱਥੇ ਇਕਾਹਠ ਹਜ਼ਾਰ ਅਤੇ ਦੂਸਰਾ ਨਾਮ ਜਿੱਥੇ ਇਕਵੰਜਾ ਹਜ਼ਾਰ ਆ। ਵੈਸਟ ਰੇਡਰ ਤੇ ਜਾਫੀ ਲਈ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਹੋਵੇਗੀ। ਲਾਈਵ ਆਉਣਾ ਮਿੱਤਰੋ ਕਬੱਡੀ ਤਿੰਨ ਸੌ ਪੈਂਹਠ ਦੇ YouTube ਦੇ ਅਫੀਸ਼ੀਅਲ ਚੈਨਲ ਤੇ। ਬੁੱਧੂਪੁਰ, ਤਹਿਸੀਲ ਮੁਕੇਰੀਆਂ ਤੇ ਜ਼ਿਲ੍ਹਾ ਹੁਸ਼ਿਆਰਪੁਰ ਹੋਵੇਗਾ। ਦੇ ਮੈਚ ਹੋਣਗੇ ਵਜਨੀ ਕਬੱਡੀ ਖਿਡਾਰੀਆਂ ਲਈ। ਪਹਿਲਾ ਨਾਮ ਜਿੱਥੇ ਨੌ ਹਜ਼ਾਰ ਅਤੇ ਦੂਸਰਾ ਸੱਤ ਹਜ਼ਾਰ ਆ। ਚੁਰੰਜਾ ਕਿਲੋ ਲਈ ਪਹਿਲਾ ਨਾਮ ਦਸ ਹਜ਼ਾਰ ਤੇ ਦੂਸਰਾ ਨਾਮ ਅੱਠ ਹਜ਼ਾਰ ਹੈ। ਬਾਹਠ ਕਿਲੋ ਲਈ ਪਹਿਲਾ ਨਾਮ ਬਾਰਾਂ ਹਜ਼ਾਰ ਅਤੇ ਦੂਸਰਾ ਨਾਮ ਦਸ ਹਜ਼ਾਰ ਹੈ। ਸੱਤਰ ਕਿਲੋ ਲਈ ਇੱਥੇ ਪਹਿਲਾ ਨਾਮ ਪੰਦਰਾਂ ਹਜ਼ਾਰ ਰੱਖਿਆ ਗਿਆ ਤੇ ਦੂਸਰਾ ਨਾਮ ਬਾਰਾਂ ਹਜ਼ਾਰ ਹੈ। ਨਾਲ ਹੀ ਮਿੱਤਰੋ ਜਿੱਥੇ ਕਲੱਬਾਂ ਦੇ ਮੈਚ ਹੋਣਗੇ, ਪਹਿਲਾ ਨਾਮ ਜਿੱਥੇ ਲੱਖ ਤੇ ਦੂਜਾ ਨਾਮ ਇਕਹੱਤਰ ਹਜ਼ਾਰ ਹੈ। ਵੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਸਪਲੈਂਡਰ ਮੋਟਰਸਾਈਕਲ ਦਿੱਤਾ ਜਾਊ ਮਿੱਤਰੋ। ਸੱਦੀਆਂ ਹੋਈਆਂ ਕਲੱਬਾਂ ਦੇ ਅੱਠ ਟੀਮਾਂ ਹੀ ਖੇਡਣਗੀਆਂ। ਬਹੁਤ ਸਿਰੇ ਦਾ ਕਬੱਡੀ ਕੱਪ ਹੋਵੇਗਾ। ਲਾਈਵ ਆਉਣਾ ਮਿੱਤਰੋ ਮਾਲਵਾ ਟੀਵੀ। ਨਾਲ ਹੀ ਕਹਿੰਦੇ ਯਾਦੇ ਸਰਪੰਚ ਦੇ ਪਿੰਡ ਸੁਰਖਪੁਰ ਲੱਗਣਗੀਆਂ ਰੌਣਕਾਂ, ਜਿੱਥੇ ਮਿੱਤਰੋ ਚਾਰ ਖਿਡਾਰੀ ਬਾਹਰੋਂ ਇੱਕ ਪਿੰਡ ਓਪਨ ਦੇ। ਫਸਟ ਇਨਾਮ ਜਿੱਥੇ ਇੱਕ ਲੱਖ ਆ, ਦੂਜਾ ਇਨਾਮ ਜਿੱਥੇ ਪਝੱਤਰ ਹਜ਼ਾਰ ਆ। ਚੋਬਰਾਂ ਨੇ ਕਹਿੰਦੇ ਤੀਜਾ ਤੇ ਚੌਥਾ ਇਨਾਮ ਵੀ ਰੱਖਿਆ। ਤੀਜਾ ਇਨਾਮ ਜਿੱਥੇ ਇਕਾਹਠ ਹਜ਼ਾਰ ਆ ਤੇ ਚੌਥਾ ਇਨਾਮ ਇਕਤਾਲੀ ਹਜ਼ਾਰ ਆ। ਨਾਲ ਹੀ ਵੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਮੋਟਰਸਾਈਕਲ ਨਾਲ ਮਾਨ ਸਨਮਾਨ ਹੋਵੇਗਾ। ਲਾਈਵ ਆਉਣਾ ਕਹਿੰਦੇ ਸਪੋਰਟਸ ਟੀਵੀ ਜੋ YouTube ਦਾ ਚੈਨਲ ਆ, ਐਨ ਕਹਿੰਦੇ ਗੱਲਾਂ ਟਿਕਾਣੇ ਲੱਗਣਗੀਆਂ। ਚੋਟੀ ਚੋਟੀ ਦੇ ਮੱਲ ਸੱਦੇ ਨੇ। ਯਾਦੇ ਸਰਪੰਚ ਦੀ ਕਹਿੰਦੇ ਯਾਰੀ ਪਕਾਉਣ ਵਾਸਤੇ ਬਹੁਤ ਸਿਰੇ ਸਿਰੇ ਦੇ ਮੱਲ ਪਹੁੰਚਣਗੇ। ਬਹੁਤ ਖੁਸ਼ੀ ਦੀ ਗੱਲ ਹੈ, ਸੇਵਕ ਸੁਰਖਪੁਰੀਆ ਮਿੱਤਰ ਖੇਡਦੇ ਨੂੰ ਅੱਜ ਉਹਦੀ ਮਿਹਨਤ ਦਾ ਮੁੱਲ ਪਿਆ। ਸੁਰਖਪੁਰ ਦੇ ਇੱਥੇ ਇੱਕ ਲੱਖ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ ਤੇ ਨਾਲ ਹੀ ਹੋਰ ਵੀ ਸੁਰਖਪੁਰ ਦੇ ਵਧੀਆ ਪਲੇਅਰਾਂ ਦਾ ਵੀ ਮਾਣ ਸਨਮਾਨ ਹੋਵੇਗਾ। ਬਹੁਤ ਮਾਣ ਵਾਲੀ ਗੱਲ ਹੈ। ਸਾਰੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਤੇ ਪਿੰਡ ਦੇ ਸਹਿਯੋਗ ਨਾਲ ਮਾਣ ਸਨਮਾਨ ਹੋਵੇਗਾ। ਤੇ ਪਿੰਡ ਚਿਮਨੇ ਵਾਲੇ 'ਚ ਵੀ ਮਿੱਤਰੋ ਲੱਗਣਗੀਆਂ ਰੌਣਕ, ਜਿੱਥੇ ਅੱਜ ਮਿੱਤਰੋ ਪਝੱਤਰ ਕਿਲੋ ਦੇ ਮੁਕਾਬਲੇ ਹੋਣਗੇ। ਇੱਥੇ ਪਹਿਲਾ ਨਾਮ ਪੱਚੀ ਹਜ਼ਾਰ ਹੈ, ਦੂਸਰਾ ਨਾਮ ਅਠਾਰਾਂ ਹਜ਼ਾਰ ਹੈ। ਵੈਸਟਾਂ ਨੂੰ ਇਕੱਤੀ ਇਕੱਤੀ ਸੌ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ।
ਨਾਲ ਹੀ ਪਿੰਡ ਸਿਵੀਆਂ 'ਚ ਵੀ ਲੱਗਣਗੀਆਂ ਰੌਣਕਾਂ ਮਿੱਤਰੋ, ਜ਼ਿਲ੍ਹਾ ਬਠਿੰਡਾ। ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਆ ਮਿੱਤਰੋ, ਜਿੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਅਤੇ ਦੂਸਰਾ ਇਨਾਮ ਇਕਵੰਜਾ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇ। ਨਾਲ ਹੀ ਸਤਵੰਜਾ ਕਿਲੋ ਦੇ ਦੋ ਖਿਡਾਰੀ ਬਾਹਰੋਂ ਆ, ਪਹਿਲਾ ਇਨਾਮ ਇਕਾਹਠ ਸੌ ਅਤੇ ਦੂਸਰਾ ਇਨਾਮ ਇਕਵੰਜਾ ਸੌ ਆ। ਬੈਸਟਾਂ ਨੂੰ ਕਹਿੰਦੇ ਸਰਪ੍ਰਾਈਜ਼ ਹੋਣਗੇ। ਲਾਈਵ ਆਉਣਾ ਮਿੱਤਰੋ ਕਬੱਡੀ ਆਸਟ੍ਰੇਲੀਆ ਲਾਈਵ ਤੇ। ਅੱਜ ਵਜਨੀ ਕਬੱਡੀ ਖਿਡਾਰੀਆਂ ਦੇ ਵੀ ਤਕੜੇ ਮੁਕਾਬਲੇ ਹੋਏ ਨੇ। ਬਹੁਤ ਸਿਰੇ ਸਿਰੇ ਦੇ ਟੂਰਨਾਮੈਂਟ ਰੱਖੇ ਜਾਂਦੇ ਨੇ ਵਜਨੀ ਕਬੱਡੀ ਖਿਡਾਰੀਆਂ ਲਈ ਵੀ। ਕਮੇਟੀ ਵਾਲੇ ਪ੍ਰਬੰਧਕ ਵਧੀਆ ਉਪਰਾਲਾ ਕਰ ਰਹੇ ਨੇ, ਬਹੁਤ ਵਧੀਆ ਪ੍ਰਾਈਜ਼ ਰੱਖੇ ਜਾ ਰਹੇ ਨੇ। ਅੱਜ ਦੇ ਦਿਨ ਮਿੱਤਰੋ ਕਹਿੰਦੇ ਜੋ ਗੱਗੀ ਚੱਕ ਦੇਸ਼ ਰਾਜਾ ਉਹਦੀ, ਸੰਦੀਪ ਬਾਜਾਖਾਨਾ ਵਾਲਾ, ਬੱਲਰ ਵਾਲਾ ਮਨਦੀਪ, ਹੋਰ ਵੀ ਚੋਟੀ ਚੋਟੀ ਦੀਆਂ ਮਤਲਬ ਟੀਮਾਂ ਪਹੁੰਚੀਆਂ ਹੋਈਆਂ ਨੇ ਜੋ ਅੱਜ ਕਬੱਡੀ ਕੱਪ ਹੋਵੇਗਾ ਮਿੱਤਰੋ। ਸ਼ੇਰੇ ਪੰਜਾਬ ਕਲੱਬ ਪਾਪਾ ਮੋਇਆ, ਅੱਜ ਵੀ ਇੱਥੇ ਲੱਗਣਗੀਆਂ ਰੌਣਕਾਂ। ਕਹਿੰਦੇ ਜਿਹੜੇ ਬਾਹਰ ਖਿਡਾਰੀ ਗਏ ਨੇ, ਇਹਨਾਂ ਦੇ ਮੈਚ ਵੀ ਹੋਣਗੇ, ਬਹੁਤ ਸਿਰੇ ਦਾ ਟੂਰਨਾਮੈਂਟ ਹੋਊਗਾ ਇਹ ਵੀ। ਨਾਲ ਹੀ ਕਹਿੰਦੇ ਕਬੱਡੀ ਲੀਗ ਦੇ ਮੁਕਾਬਲੇ ਹੋਣਗੇ ਮਿੱਤਰੋ, ਪਿੰਡ ਜੱਖਲਾਂ ਜ਼ਿਲ੍ਹਾ ਸੰਗਰੂਰ ਹੋਵੇਗਾ, ਜਿੱਥੇ ਪਹਿਲਾ ਨਾਮ ਬੈਸਟ ਰੇਡਰ ਤੇ ਸਟਾਪਰ ਲਈ ਮੋਟਰਸਾਈਕਲ ਆ, ਦੂਸਰਾ ਨਾਮ ਬੈਸਟ ਰੇਡਰ ਤੇ ਜਾਫੀ ਲਈ ਸਕੂਟਰੀਆਂ ਦਿੱਤੀਆਂ ਜਾਣਗੀਆਂ, ਤੀਸਰਾ ਨਾਮ ਆ ਬੈਸਟ ਰੇਡਰ ਤੇ ਜਾਫੀ ਲਈ ਇੱਕੀ ਇੱਕੀ ਹਜ਼ਾਰ ਹੋਵੇਗਾ। ਕੋਚਾਂ ਦਾ ਵੀ ਮਾਣ ਸਨਮਾਨ ਹੋਵੇਗਾ। ਕਹਿੰਦੇ ਲੀਗ ਦੇ ਮੈਚ ਵੀ ਐਂ ਟੌਪ ਤੇ ਚੱਲ ਰਹੇ ਨੇ, ਬਹੁਤ ਸਾਰੇ ਨਵੇਂ ਪਲੇਅਰਾਂ ਨੂੰ ਅੱਗੇ ਵਧਣ ਦਾ ਮੌਕਾ ਮਿਲਿਆ ਲੀਗ ਦੇ ਵਿੱਚ। ਇੱਥੇ ਵੀ ਲੱਗਣਗੀਆਂ ਰੌਣਕਾਂ ਮਿੱਤਰੋ ਅੱਜ ਦੇ ਦਿਨ, ਬਹੁਤ ਸਿਰੇ ਸਿਰੇ ਦੇ ਟੂਰਨਾਮੈਂਟ ਹੋਣਗੇ। ਬਾਕੀ ਜੇਕਰ ਮਿੱਤਰੋ ਤੁਹਾਨੂੰ ਆਪਣੀ ਅਪਡੇਟ ਵਧੀਆ ਲੱਗਦੀ ਹੈ ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਕਮੈਂਟ ਬਾਕਸਾਂ ਦੇ ਵਿੱਚ ਆਪਣਾ ਸੁਝਾਅ ਜ਼ਰੂਰ ਦਿਆ ਕਰੋ ਕਿਵੇਂ ਦੀ ਲੱਗੀ ਵੀਡੀਓ। ਤੇ ਸਾਰੇ ਮੇਰੇ ਵੀਰ ਕਬੱਡੀ ਪਲੇਅਰ, ਖੇਡ ਪ੍ਰਮੋਟਰ ਤੇ ਸਾਰੇ ਵਧੀਆ ਬੁਲਾਰੇ ਜਿਉਂਦੇ ਵਸਦੇ ਰਹਿਣ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਕਬੱਡੀ ਖਿਡਾਰੀਆਂ ਨੂੰ ਸੱਟਾਂ ਫੇਟਾਂ ਤੋਂ ਬਚਤ ਰੱਖੇ। ਸਾਰੇ ਮਿਲਦੇ ਹਾਂ ਜੀ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।